ਇੱਕ ਬੰਦਾ ਜਿਹੜਾ ਐਮਐਲਏ ਰਿਹਾ ਹੋਵੇ, ਕੈਬਨਿਟ ਮਿਨਿਸਟਰ ਰਿਹਾ ਹੋਵੇ ਔਰ ਹੁਣ ਦੁਬਾਰਾ ਐਮਐਲਏ ਦੇ ਇਲੈਕਸ਼ਨ ਲੜ ਰਹੇ ਨੇ, ਕਿ ਜੇ ਇੱਕ ਸਕੂਲ ਜਿਹੜਾ ਲੁਧਿਆਣਾ ਵੈਸਟ ਵਿੱਚ ਹੀ ਆਂਦਾ ਹੈ, ਜੇ ਉਹਦੇ ਵਾਸਤੇ ਕੁਝ ਨਹੀਂ ਕਰ ਸਕਦੇ ਤੇ ਸ਼ਹਿਰ ਵਾਸਤੇ ਬੰਦਾ ਕੀ ਕਰੇਗਾ? ਇੰਨਾ ਸਕੂਲ ਲਾਵਾਰਿਸ ਹੋਇਆ ਪਿਆ ਹੈ। ਤੇ ਆਸ਼ੂ ਜੀ ਇਹ ਕਹਿੰਦੇ ਜੀ ਮੈਂ ਕੁਝ ਨਹੀਂ ਕਰ ਸਕਦਾ। ਬੈਂਕ ਸਟੇਟਮੈਂਟ ਜਦੋਂ ਸਾਨੂੰ ਦਿਖਾਈਆਂ ਗਈਆਂ, ਉਹਦੇ ਚ ਪਾਇਆ ਗਿਆ ਕਿ ਕਰੋੜਾਂ ਰੁਪਏ ਦੀ ਕੈਸ਼ ਵਿਡਰਾਲ ਹੋਈ ਹੈ। ਇਹਨਾਂ ਦੀ ਫਰਮ ਇੱਕ North Link Fiscal and Capital Services Limited ਹੈ, ਉਹਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਹੈ। ਔਰ ਉਸੇ ਕੰਪਨੀ ਦੇ ਵਿੱਚ ਸਾਡੇ ਸਕੂਲ ਦਾ ਇੱਕ ਚਪੜਾਸੀ ਹੈ ਬਲਵਿੰਦਰ ਸਿੰਘ, ਜਿਹੜਾ ਸਕੂਲ ਦੀ ਮੈਨੇਜਮੈਂਟ ਕਮੇਟੀ 'ਚ ਅੱਜਕੱਲ ਇਹਨਾਂ ਨੇ ਜੁਆਇੰਟ ਸੈਕਟਰੀ ਬਣਾਇਆ ਹੋਇਆ ਹੈ, ਉਹਦੇ ਨਾਮ ਤੇ 53 ਲੱਖ ਦੇ ਸ਼ੇਅਰ। ਕੇਵਲ ਕ੍ਰਿਸ਼ਨ ਜਿਹੜਾ ਜਨਰਲ ਸੈਕਟਰੀ ਬਣਾਇਆ ਹੋਇਆ ਹੈ, ਉਹ ਸਕੂਲ ਦਾ EMPLOYEE ਹੈ। ਔਰ ਜਦੋਂ ਪੁਲਿਸ ਉਹਦੇ ਕੋਲ ਇਨਵੈਸਟੀਗੇਟ ਕਰਨ ਲਈ ਗਈ ਤੇ ਕਹਿੰਦਾ ਜੀ ਮੈਨੂੰ ਪੈਰਾਲਾਈਸਿਸ ਅਟੈਕ ਹੋਇਆ ਦਾ, ਮੈਂ ਨਾ ਬੋਲ ਸਕਦਾ ਨਾ ਚੱਲ ਸਕਦਾ। ਉਹਦੇ ਨਾਮ ਤੇ ਬੜੀ ਮੋਟੀ ਅਮਾਉਂਟ ਸ਼ੇਅਰ। 2017 ਤੱਕ ਤੇ ਭਰਤ ਭੂਸ਼ਣ ਆਸ਼ੂ ਦਿਖਾਈ ਰਹੇ ਕਿ ਵਾਈਸ ਪ੍ਰੈਜ਼ੀਡੈਂਟ ਰਹੇ ਹੈ। ਤੁਸੀਂ ਇਹ ਦੇਖੋ, 2015 ਚ ਲੀਜ਼ ਡੀਡ ਹੋਈ ਹੈ। ਜਿਹੜੇ ਪੱਕੇ 'ਚ ਪੈਸੇ ਲਿੱਤੇ ਹੈ, ਉਹ ਤੇ ਸਕੂਲ ਦੇ ਅਕਾਊਂਟਾਂ 'ਚੋਂ ਕੱਢ ਕੇ ਆਪਣੇ ਪੈਸੇ ਟ੍ਰਾਂਸਫਰ ਕੀਤੇ। ਜਿਹੜੇ ਕੈਸ਼ 'ਚ ਪੈਸੇ ਲਿੱਤੇ ਹੋਊਗੇ, ਉਹ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੱਥੇ ਗਏ ਹੋਣੇ ਆ। ਸਿਵਲ ਲਾਈਨ ਸਕੂਲ ਦੀ ਜਿਹੜੀ ਜ਼ਮੀਨ ਹੈ, ਉੱਥੇ ਪ੍ਰਾਇਮਰੀ ਬਲਾਕ ਨੂੰ ਪੂਰਾ ਡੈਮੋਲਿਸ਼ ਕਰਕੇ 10 ਵਿਲਾਸ ਬਣਾ ਦਿੱਤੇ ਗਏ ਹੈ, ਜਿਹਦਾ ਕਿਰਾਇਆ 20 ਤੋਂ 25 ਹਜ਼ਾਰ ਰੁਪਏ ਪਰ ਮਹੀਨੇ ਲੈ ਰਿਹਾ ਹੈ। ਪੁਲਿਸ ਕੋਲ ਬੰਦਾ ਅਰੈਸਟਡ ਹੈ ਰਾਮ ਬਖਸ਼, ਜਿਹਨੇ ਦੱਸਿਆ ਕਿ ਉਹ ਕਿਰਾਏ ਕੈਸ਼ 'ਚ ਕਲੈਕਟ ਕੀਤੇ ਜਾਂਦੇ ਹੈ ਔਰ ਮੈਂ ਮਾਲਕਾਂ ਨੂੰ ਜਾ ਕੇ ਦਿੰਦਾ। ਤੁਹਾਨੂੰ ਅੱਜ ਇੱਕ ਬੜੀ ਸਟਾਰਟਲਿੰਗ ਅਸੀਂ ਰੈਵਲੇਸ਼ਨ ਕਰਨੀ ਹੈ, ਜਿਹਦਾ ਸਾਨੂੰ ਵੀ ਆਈਡੀਆ ਨਹੀਂ ਸੀਗਾ ਔਰ ਜਿਹੜਾ ਸੁਨੀਲ ਮੜੀਆ ਨੇ ਆਪ ਐਡਮਿਟ ਕੀਤਾ ਹੈ, ਜਿਹੜੀ ਇਹਨੇ ਹਾਈ ਕੋਰਟ ਵਿੱਚ ਰਿਟ ਲਗਾਈ ਹੈ, ਜਿਹਦੇ 'ਚ ਇਹਨਾਂ ਨੇ ਐਡਮਿਟ ਕੀਤਾ ਖੁਦ that it may be pertinent to mention here that some members of the management committee of school were affiliated with Congress I party in Punjab, which includes Shri Bharat Bhushan Ashu MLA, who represents Ludhiana West constituency and contested the MLA election in 2017 on Congress I ticket and won the election. Similarly, Narendra Kumar Sharma, brother of Bharat Bhushan Ashu, ex-MLA, is presently the vice president of the management committee of the school. ਅਸੀਂ ਇੱਕ ਵਾਰੀ ਜਦੋਂ ਪਹਿਲਾਂ ਸਬਮਿਸ਼ਨ ਕੀਤੀ ਸੀ ਸੀਪੀ ਸਾਹਿਬ ਨੂੰ, ਉਹਦੇ 'ਚ ਅਸੀਂ ਕਿਤੇ ਭਰਤ ਭੂਸ਼ਣ ਆਸ਼ੂ ਦਾ ਨਾਮ ਲਿਖਿਆ ਸੀਗਾ ਕਿ ਸਾਨੂੰ ਲੱਗਦਾ ਹੈ। ਸਾਡੇ ਇੱਕ ਸਕੂਲ ਦੇ ਓਲਡ ਸਟੂਡੈਂਟ ਨੂੰ ਭਰਤ ਭੂਸ਼ਣ ਆਸ਼ੂ ਜੀ ਨੇ ਮੈਸੇਜ ਭਿਜਵਾਇਆ ਕਿ ਜੀ ਮੇਰਾ ਉਸ ਸਕੂਲ ਨਾਲ ਕੋਈ ਲੈਣਾ ਦੇਣਾ ਹੈ ਨਹੀਂ। ਅਸੀਂ ਵੀ ਸੈਡ ਓਕੇ, ਠੀਕ ਹੈ, ਕਿ ਜਦੋਂ ਸਾਡਾ ਓਲਡ ਸਟੂਡੈਂਟ ਸਾਨੂੰ ਕਹਿ ਰਿਹਾ ਹੈ।
ਪਰ ਇਹ ਤਾਂ ਬੜੀ ਸਟਾਰਟਲਿੰਗ ਗੱਲ ਹੋ ਗਈ ਨਾ ਕਿ ਇੱਕ ਰਿਟ ਇਹਨਾਂ ਨੇ FIR quash ਕਰਾਉਣ ਲਈ ਫਾਈਲ ਕੀਤੀ ਹੈ, ਜਿਹਦੇ ਚ ਇਹਨਾਂ ਨੇ ਆਪ ਸਬਮਿਟ ਕੀਤਾ ਹੈ। ਔਰ ਬੇਸਿਕਲੀ ਜਿੱਥੋਂ ਸਾਨੂੰ ਇਹ ਲੱਗਿਆ ਕਿ ਅਸੀਂ ਜਿਹੜੀ ਗੱਲ ਸਾਨੂੰ ਲੱਗਦਾ ਸੀਗਾ, ਇਹ ਤੇ ਗੱਲ ਵਾਕਈ ਕਨਫਰਮ ਹੈ ਕਿ ਇਕੱਲੀ ਇਹ ਸੁਨੀਲ ਮੜੀਆ ਦੀ ਗੇਮ ਨਹੀਂ ਹੈ। ਇਹਦੇ ਵਿੱਚ ਜਿਹੜਾ ਸਿਰ ਤੇ ਹੱਥ ਰੱਖਿਆ ਗਿਆ ਹੈ ਐਕਟਿਵਲੀ ਭਾਰਤ ਭੂਸ਼ਣ ਆਸ਼ੂ ਔਰ ਨਰਿੰਦਰ ਕੁਮਾਰ ਸ਼ਰਮਾ। ਔਰ ਫਿਰ ਮੈਨੂੰ ਇੱਕ ਗੱਲ ਕਨੈਕਟ ਹੋਈ, ਅਸੀਂ ਉਸੇ ਇੱਕ ਓਲਡ ਸਟੂਡੈਂਟ ਦੇ ਥਰੂ ਉਹਨਾਂ ਨੂੰ ਮੈਸੇਜ ਭਿਜਵਾਇਆ ਆਸ਼ੂ ਸਾਹਿਬ ਨੂੰ ਕਿ ਇਹ ਸਕੂਲ ਦੀ ਹਾਲਤ ਬੜੀ ਬੁਰੀ ਹੋ ਗਈ ਹੈ, ਸਕੂਲ ਜ਼ੀਰੋ ਹੋ ਗਿਆ ਹੈ ਔਰ ਇਹਦੀ ਬਜਾਏ ਉੱਥੇ ਕਮਰਸ਼ੀਅਲ ਉਹਨੂੰ ਪ੍ਰਾਪਰਟੀ ਨੂੰ ਯੂਜ਼ ਕੀਤਾ ਗਿਆ ਹੈ, ਜਿਹੜੀ ਸਰਾਭਾ ਨਗਰ ਵੀ ਅਲਾਟ ਹੋਈ 23 ਗਜ ਜਗ੍ਹਾ ਔਰ ਜਿਹੜੀ ਸਿਵਲ ਲਾਈਨ ਸਕੂਲ ਸਰਕਾਰੀ ਸੈਂਟਰਲ ਗਵਰਨਮੈਂਟ ਦੀ ਜ਼ਮੀਨ ਆ, ਉਹਦੇ ਤੇ ਵੀ 50 ਬੱਚੇ ਪੜ੍ਹ ਰਹੇ ਹੈ, 10 ਟੀਚਰਸ। ਸਰਾਭਾ ਨਗਰ ਸਕੂਲ 'ਚ 40-50 ਬੱਚੇ ਹੈ ਔਰ 6 ਟੀਚਰਸ। ਤੇ ਅਸੀਂ ਉਹ ਮੈਸੇਜ ਭਿਜਵਾਇਆ ਉਹਨਾਂ ਨੂੰ ਕਿ ਇਹ ਸਕੂਲ ਦੇ ਬਾਰੇ ਤੁਸੀਂ ਸਾਡੀ ਮਦਦ ਕਰੋ। ਔਰ ਉਹਨਾਂ ਨੇ ਜਵਾਬ ਕੀ ਭਿਜਵਾਇਆ? ਹਾਂਜੀ ਠੀਕ ਹੈ, ਉਹ ਮਿਲ ਸਕਦੇ ਸਾਨੂੰ, ਪਰ ਮੈਂ ਕਰ ਕੁਝ ਨਹੀਂ ਸਕਦਾ। ਸਾਨੂੰ ਬੜੀ ਹੈਰਾਨੀ ਹੋਈ ਕਿ ਇੱਕ ਬੰਦਾ ਜਿਹੜਾ MLA ਰਿਹਾ ਹੋਵੇ, ਕੈਬਨਿਟ ਮਿਨਿਸਟਰ ਰਿਹਾ ਹੋਵੇ ਔਰ ਹੁਣ ਦੁਬਾਰਾ MLA ਦੇ ਇਲੈਕਸ਼ਨ ਲੜ ਰਹੇ ਨੇ, ਕਿ ਜੇ ਇੱਕ ਸਕੂਲ ਜਿਹੜਾ ਲੁਧਿਆਣਾ ਵੈਸਟ ਵਿੱਚ ਹੀ ਆਂਦਾ ਹੈ, ਜੇ ਉਹਦੇ ਵਾਸਤੇ ਕੁਝ ਨਹੀਂ ਕਰ ਸਕਦੇ ਤੇ ਸ਼ਹਿਰ ਵਾਸਤੇ ਬੰਦਾ ਕੀ ਕਰੇਗਾ? ਜਿਹੜੀ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਜਿੱਥੇ ਬੱਚਿਆਂ ਦਾ ਫਿਊਚਰ ਖਤਰੇ 'ਚ ਹੈ। ਟੀਚਰਸ ਨੇ ਵੀ ਸਾਨੂੰ ਦੱਸਿਆ ਕਿ ਉਹਨਾਂ ਨੇ DC ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਸਕੂਲ ਲਾਵਾਰਸ ਹੋਇਆ ਪਿਆ ਹੈ। ਉਹਨਾਂ ਨੂੰ ਅਪ੍ਰੈਲ ਦੀ ਸੈਲਰੀ, ਮਈ ਦੀ ਸੈਲਰੀ, ਉਹਨਾਂ ਨੂੰ ਸੈਲਰੀ ਨਹੀਂ ਮਿਲੀ। PF 10 ਸਾਲਾਂ ਤੋਂ, ਕਿੰਨੇ ਸਾਲਾਂ ਤੋਂ ਡਿਡਕਟ ਕੀਤਾ ਜਾ ਰਿਹਾ ਹੈ, ਅੱਗੇ PF ਜਮ੍ਹਾਂ ਨਹੀਂ ਕਰਾਇਆ ਜਾ ਰਿਹਾ। ਬੱਚੇ ਥੋੜ੍ਹੇ ਜਿਹੇ ਰਹਿ ਗਏ ਹੈ, 10 ਬੱਚੇ। ਉਹਨਾਂ ਨੇ ਅੱਜ ਹੀ ਮੈਨੂੰ ਸਵੇਰੇ ਦੱਸਿਆ ਕਿ 10 ਬੱਚੇ ਇੱਕੋਦਮ ਛੱਡ ਗਏ ਸਕੂਲ ਨੂੰ। ਇੰਨਾ ਸਕੂਲ ਲਾਵਾਰਿਸ ਹੋਇਆ ਪਿਆ ਹੈ। ਤੇ ਆਸ਼ੂ ਜੀ ਇਹ ਕਹਿੰਦੇ ਜੀ ਮੈਂ ਕੁਝ ਨਹੀਂ ਕਰ ਸਕਦਾ, ਮੈਨੂੰ ਮਿਲਣ ਆ ਕੇ। ਅਸੀਂ ਸੋਚਿਆ ਸੀ ਮਿਲ ਕੇ ਕਰਨਾ ਕੀ, ਕਿ ਜੇ ਇਸ ਲੈਵਲ ਦਾ ਬੰਦਾ ਇਹ ਕਹਿ ਰਿਹਾ ਮੈਂ ਸਕੂਲ ਵਾਸਤੇ ਕੁਝ ਨਹੀਂ ਕਰ ਸਕਦਾ, ਤਾਂ ਆਹ ਤੇ ਜਦੋਂ ਇਹ ਸਾਨੂੰ ਰਿਟ ਦੇ ਪੇਪਰ ਮਿਲੇ, ਜਿਹਦੇ ਚ ਅਸੀਂ ਵੀ ਪਾਰਟੀ ਹਾਂ, ਤੇ ਬੜੀ ਸ਼ੌਕ ਲੱਗਿਆ ਇਸ ਗੱਲ ਦਾ, ਤੇ ਅਸੀਂ ਸੋਚਿਆ ਕਿ ਤੁਹਾਨੂੰ ਅੱਜ ਇਹਦੇ ਬਾਰੇ ਅਵਗਤ ਕਰਾਈਏ ਅਸੀਂ। ਜਦੋਂ ਇਹਨਾਂ ਦੇ FIR ਦਰਜ ਹੋਈ ਹੈ ਤੇ ਪੁਲਿਸ ਇਨਵੈਸਟੀਗੇਸ਼ਨ ਦੇ ਦੌਰਾਨ ਬੈਂਕ ਸਟੇਟਮੈਂਟ ਕਢਾਈਆਂ ਉਹਨਾਂ ਨੇ। ਬੈਂਕ ਸਟੇਟਮੈਂਟ ਜਦੋਂ ਸਾਨੂੰ ਦਿਖਾਈਆਂ ਗਈਆਂ, ਕਿਉਂਕਿ ਉਹ ਪੁਲਿਸ ਵਾਲਿਆਂ ਨੂੰ ਜ਼ਿਆਦਾ ਬੈਂਕ ਸਟੇਟਮੈਂਟ ਦੀ ਜ਼ਿਆਦਾ ਸਮਝ ਹੁੰਦੀ ਨਹੀਂ ਹੈ, ਤੇ ਉਹਨਾਂ ਨੇ ਸਾਨੂੰ ਬੁਲਾਇਆ, ਉਹਨਾਂ ਦੀ ਐਨਾਲਿਸਿਸ ਕੀਤੀ ਸਾਡੇ ਕਰਨ ਚਾਵਲਾ ਜੀ ਨੇ।
ਜਿਹੜੇ ਜੀਐਸਟੀ ਦੇ ਔਰ ਇਨਕਮ ਟੈਕਸ ਦੇ ਐਡਵੋਕੇਟ ਨੇ। ਉਹਦੇ ਚ ਪਾਇਆ ਗਿਆ ਕਿ ਕਰੋੜਾਂ ਰੁਪਏ ਦੀ ਕੈਸ਼ ਵਿਡਰਾਲ ਹੋਈ ਹੈ। ਕਰੋੜਾਂ ਰੁਪਏ ਦੇ ਵਿੱਚ ਮਿਲਾ ਕੇ ਫੰਡਸ ਇਹਨਾਂ ਦੀ ਫੈਮਿਲੀ ਮੈਂਬਰਸ ਨੂੰ, ਇਹਨਾਂ ਦੀ ਫਰਮਸ, ਇੱਕ North Link Fiscal and Capital Services Limited ਹੈ, ਸੁਨੀਲ ਮੜੀਆ, ਸ਼ਾਮਲੀ ਮੜੀਆ, ਸੰਨੀ ਮੜੀਆ, ਸੁਨੀਲ ਮੜੀਆ ਜੀ ਦੀ ਪਤਨੀ ਜਿਹੜੀ ਹੈ ਅਨੁਰਾਧਾ ਰਾਣੀ, ਉਹਦੀ ਸੀਐਫਓ ਹੈ, ਉਹਦੇ ਵਿੱਚ ਪੈਸੇ ਟ੍ਰਾਂਸਫਰ ਹੋਏ। ਔਰ ਉਸੇ ਕੰਪਨੀ ਦੇ ਵਿੱਚ ਸਾਡੇ ਸਕੂਲ ਦਾ ਇੱਕ ਚਪੜਾਸੀ ਹੈ ਬਲਵਿੰਦਰ ਸਿੰਘ, ਜਿਹੜਾ ਸਕੂਲ ਦੀ ਮੈਨੇਜਮੈਂਟ ਕਮੇਟੀ 'ਚ ਅੱਜਕੱਲ੍ਹ ਇਹਨਾਂ ਨੇ ਜੁਆਇੰਟ ਸੈਕਟਰੀ ਬਣਾਇਆ ਹੋਇਆ ਹੈ, ਉਹਦੇ ਨਾਮ ਤੇ 53 ਲੱਖ ਦੇ ਸ਼ੇਅਰ ਅਲਾਟ ਕੀਤੇ ਹੋਏ ਹੈ। ਉਹਦੇ ਕੋਲ 53 ਲੱਖ ਰੁਪਏ ਕਿਵੇਂ ਆ ਗਿਆ? ਇਸ ਤੋਂ ਇਲਾਵਾ ਇੱਕ ਬੰਦਾ ਹੈਗਾ ਕੇਵਲ ਕ੍ਰਿਸ਼ਨ, ਕੇਵਲ ਕ੍ਰਿਸ਼ਨ ਜਿਹੜਾ ਜਨਰਲ ਸੈਕਟਰੀ ਬਣਾਇਆ ਹੋਇਆ ਹੈ, ਉਹ ਸਕੂਲ ਦਾ EMPLOYEE ਹੈ। ਔਰ ਜਦੋਂ ਪੁਲਿਸ ਉਹਦੇ ਕੋਲ ਇਨਵੈਸਟੀਗੇਟ ਕਰਨ ਲਈ ਗਈ ਤੇ ਕਹਿੰਦਾ ਜੀ ਮੈਨੂੰ ਪੈਰਾਲਾਈਸਿਸ ਅਟੈਕ ਹੋਇਆ ਦਾ, ਮੈਂ ਨਾ ਬੋਲ ਸਕਦਾ ਨਾ ਚੱਲ ਸਕਦਾ। ਉਹਦੇ ਨਾਮ ਤੇ ਬੜੀ ਮੋਟੀ ਅਮਾਉਂਟ 'ਚ ਸ਼ੇਅਰ, ਮੈਂ ਤੁਹਾਨੂੰ ਫਿਗਰ ਜਿਹੜੀ ਹੈ ਉਹ ਅਸੀਂ ਨਾਰਥ ਲਿੰਕ ਫਿਸਕਲ ਦੀ ਕਢਾਈ ਹੈ ਸਾਰੀ ਆਰਓਸੀ ਡੇਟਾ ਚੋਂ, ਉਹ ਸਭ ਮੈਂ ਤੁਹਾਨੂੰ ਅੱਜ ਪ੍ਰੋਵਾਈਡ ਕਰੂੰਗਾ। ਇਹ ਬੇਸਿਕਲੀ ਬੜਾ ਪਲੈਨਡ ਆਪਰੇਸ਼ਨ ਹੈ ਔਰ ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਨਰਿੰਦਰ ਸ਼ਰਮਾ ਦਾ ਸਿਰ ਤੇ ਹੱਥ ਹੋਣ ਕਰਕੇ ਇਹ ਚੀਜ਼ ਨੂੰ ਇਹਨਾਂ ਨੇ ਇਹਨਾਂ ਦੇ ਨੋਜ਼ ਥੱਲੇ ਹੋ ਰਿਹਾ ਹੈ। 2017 ਤੱਕ ਤੇ ਭਾਰਤ ਭੂਸ਼ਣ ਆਸ਼ੂ ਦਿਖਾਈ ਰਹੇ ਕਿ ਵਾਈਸ ਪ੍ਰੈਜ਼ੀਡੈਂਟ ਰਹੇ। ਤੁਸੀਂ ਇਹ ਦੇਖੋ, 2015 ਚ ਲੀਜ਼ ਡੀਡ ਹੋਈਆਂ ਸਰਾਭਾ ਨਗਰ ਦੀ ਪ੍ਰਾਪਰਟੀ ਦੀਆਂ, ਜਿਹੜਾ ਨਿਊ ਸੀਨੀਅਰ ਸੈਕੰਡਰੀ ਸਕੂਲ ਚਲਾਉਣ ਲਈ ਹੋਈ ਸੀ, ਜਿਹੜੀ ਦੇ ਦਿੱਤੀ ਗਈ ਆਰਚਰਡ ਇੰਸਟੀਚਿਊਟ ਨੂੰ, ਸ਼੍ਰੀ ਰਾਮ ਯੂਨੀਵਰਸਲ ਸਕੂਲ ਨੂੰ। ਇੱਕ ਉੱਥੇ ਏ ਸਪੋਰਟਸ ਅਕੈਡਮੀ ਚੱਲ ਰਹੀ ਹੈ, ਸਿਵਲ ਲਾਈਨ ਵੀ ਏ ਸਪੋਰਟਸ ਅਕੈਡਮੀ ਚੱਲ ਰਹੀ ਹੈ। ਜਿਹੜੇ ਪੱਕੇ 'ਚ ਪੈਸੇ ਲਿੱਤੇ ਹੈ, ਉਹ ਤੇ ਸਕੂਲ ਦੇ ਅਕਾਊਂਟਾਂ 'ਚੋਂ ਕੱਢ ਕੇ ਆਪਣੇ ਪੈਸੇ ਟ੍ਰਾਂਸਫਰ ਕੀਤੇ। ਜਿਹੜੇ ਕੈਸ਼ 'ਚ ਪੈਸੇ ਲਿੱਤੇ ਹੋਊਗੇ, ਉਹ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੱਥੇ ਗਏ ਹੋਣੇ ਆ। ਜਦੋਂ ਸਕੂਲ ਦੇ ਅਕਾਊਂਟ ਦੇ ਵਿੱਚ ਜਿਹੜਾ ਰੈਂਟ ਆਣਾ ਹੈ, ਜਿਹੜੀ ਲੀਜ਼ ਡੀਡ ਦਾ ਰੈਂਟ ਹੈ, ਉਹ ਤੇ ਸਕੂਲ ਦੇ ਅਕਾਊਂਟ 'ਚ ਹੀ ਆਣਾ ਹੈ ਨਾ। ਉਹ ਬੈਂਕ ਸਟੇਟਮੈਂਟ ਤੋਂ ਪਤਾ ਲੱਗਿਆ ਔਰ ਅੱਗੋਂ ਗਿਆ ਕਿੱਥੇ, ਉਹਦੀ ਅਸੀਂ ਐਨਾਲਿਸਿਸ ਕਰਕੇ ਦਿੱਤੀ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਆਪਣੇ ਪਰਸਨਲ ਅਕਾਊਂਟਸ, ਕੈਸ਼ ਵਿਡਰਾਲਸ, ਉਹਦੀ ਪੂਰੀ ਡਿਟੇਲ ਤੁਹਾਨੂੰ ਅਸੀਂ ਕਾਪੀ ਦੇ ਦਿਆਂਗੇ ਅੱਜ। ਹੁਣ ਮੈਂ ਤੁਹਾਨੂੰ ਇਹ ਦੱਸਦਾ ਹੈ ਕਿ ਬੇਸਿਕਲੀ ਹੋਇਆ ਕੀ ਹੈ ਕਿ ਜਿਹੜੀ 23,000 ਗਜ ਜਗ੍ਹਾ ਜਿਹੜੀ ਸਰਾਭਾ ਨਗਰ ਚ ਅਲਾਟ ਹੋਈ ਸਕੂਲ ਚਲਾਉਣ ਵਾਸਤੇ, ਉਹ ਸਕੂਲ ਨੂੰ ਵਿਦ ਬਲੈਂਡ ਤਰੀਕੇ ਦੇ ਨਾਲ ਸਕੂਲ ਤੇ ਚਲਾਇਆ ਨਹੀਂ, ਉਹ ਜਗ੍ਹਾ ਕਿਹਨੂੰ ਦਿੱਤੀ ਕਮਰਸ਼ੀਅਲ ਯੂਜ਼ ਵਾਸਤੇ? ਉੱਥੇ ਆਰਚਰਡ ਇੰਸਟੀਚਿਊਟ ਵਾਲਿਆਂ ਨੂੰ ਲੀਜ਼ ਡੀਡ ਦਿੱਤੀ ਬਣਾ ਕੇ, ਪਗੜੀ ਲੈ ਲਈ ਉਹਦੇ ਕੋਲੋਂ। ਉਸ ਤੋਂ ਬਾਅਦ ਇੱਕ ਉੱਥੇ ਸ਼੍ਰੀ ਰਾਮ ਯੂਨੀਵਰਸਲ ਸਕੂਲ ਹੈ, ਕੰਗਾਰੂ ਕਿਡਸ ਹੈ, ਉਹਨਾਂ ਤੋਂ ਰੈਂਟ ਲੈ ਲਿਆ ਲੀਜ਼ ਡੀਡ ਦੇ ਕੇ। ਉਹ ਅਕਾਊਂਟ ਜਿਹੜੇ ਪੈਸੇ ਆਏ, ਉਹ ਪੈਸੇ ਇਹ ਆਪਣੇ ਖਾਤਿਆਂ 'ਚ ਲੈ ਕੇ ਗਿਆ, ਆਪਣੀ ਕੰਪਨੀ ਦੇ ਖਾਤੇ 'ਚ ਲੈ ਕੇ ਗਿਆ। ਉੱਥੇ ਇਹ ਸਪੋਰਟਸ ਅਕੈਡਮੀ ਹੈ, ਉਹਦੇ ਕੋਲੋਂ ਸਾਨੂੰ ਪਤਾ ਲੱਗਿਆ ਕੈਸ਼ ਪੈਸੇ ਲੈ ਰਿਹਾ।
ਇਦਾਂ ਹੀ ਸਿਵਲ ਲਾਈਨ ਸਕੂਲ ਦੀ ਜਿਹੜੀ ਜ਼ਮੀਨ ਹੈ, ਉੱਥੇ ਪ੍ਰਾਇਮਰੀ ਬਲਾਕ ਨੂੰ ਪੂਰਾ ਡੈਮੋਲਿਸ਼ ਕਰਕੇ 10 ਵਿਲਾਸ ਬਣਾ ਦਿੱਤੇ ਗਏ ਹੈ, ਜਿਹਦਾ ਕਿਰਾਇਆ 20 ਤੋਂ 25 ਹਜ਼ਾਰ ਰੁਪਏ ਪਰ ਮਹੀਨੇ ਲੈ ਰਿਹਾ ਹੈ। ਪੁਲਿਸ ਕੋਲ ਬੰਦਾ ਅਰੈਸਟਡ ਹੈ ਰਾਮ ਬਖਸ਼, ਜਿਹਨੇ ਦੱਸਿਆ ਕਿ ਉਹ ਕਿਰਾਏ ਕੈਸ਼ ਕਲੈਕਟ ਕੀਤੇ ਜਾਂਦੇ ਹੈ ਔਰ ਮੈਂ ਮਾਲਕਾਂ ਨੂੰ ਜਾ ਕੇ ਦਿੰਦਾ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ, ਉਹ ਕਿੱਥੇ ਗਏ ਪੈਸੇ। ਠੀਕ ਹੈ, ਉੱਥੇ ਵੀ ਸਿਵਲ ਲਾਈਨ 'ਚ ਵੀ ਇਹ ਸਪੋਰਟਸ ਅਕੈਡਮੀ ਚੱਲ ਰਹੀ ਹੈ ਔਰ ਸਨੂਕਰ ਕਲੱਬ ਚੱਲ ਰਿਹਾ ਹੈ, ਉਹਦੇ ਵੀ ਕੈਸ਼ ਪੈਸੇ ਲਿੱਤੇ ਜਾ ਰਹੇ ਹੈ। ਉਹਦੇ ਕੋਈ ਬੈਂਕ ਖਾਤਿਆਂ 'ਚ ਉਹਦਾ ਕੋਈ ਡਿਟੇਲ ਨਹੀਂ ਆਈ ਕਿ ਉਹ ਪੈਸੇ ਬੈਂਕ ਜਾਏ ਹੈ, ਉਹ ਕੈਸ਼ ਬਾਹਰੋਂ ਬਾਹਰ ਲੈ ਕੇ ਜਾਂਦੇ ਰਹੇ। ਇਦਾਂ ਹੀ ਉੱਥੇ ਹੋਸਟਲ ਬਣੇ ਹੋਏ ਆ, ਪੀਜੀ ਹੋਸਟਲ ਬਣੇ ਹੋਏ ਆ, ਉਹਦੇ ਵੀ ਕੈਸ਼ ਪੈਸੇ ਜਿਹੜੇ ਕੈਸ਼ ਕਿਰਾਏ 'ਚ ਲੈ ਕੇ ਬਾਹਰੋਂ ਬਾਹਰ ਆਪਣੇ ਯੂਜ਼ ਕੀਤੇ ਜਾ ਰਹੇ ਆ। ਸੋ ਟੋਟਲ ਪ੍ਰਾਪਰਟੀ ਜਿਹੜੀ ਹੈ ਸਿਵਲ ਲਾਈਨਸ ਦੀ ਔਰ ਸਰਾਭਾ ਨਗਰ ਦੀ, ਉਹ ਕਮਰਸ਼ੀਅਲ ਪਰਪਸਿਸ ਲਈ ਆਪਣੇ ਗੇਨਸ ਵਾਸਤੇ ਉਹਨੂੰ ਯੂਜ਼ ਕਰ ਲਿੱਤਾ ਗਿਆ। ਭਾਈ ਸਾਹਿਬ, ਇਹ ਇਲੈਕਸ਼ਨਾਂ 'ਚ ਨਹੀਂ ਛਿੜਿਆ। ਤੁਹਾਡੀ ਨੌਲੇਜ ਵਾਸਤੇ ਅਸੀਂ ਸੈਪਟੈਂਬਰ 2023, ਸੈਪਟੈਂਬਰ 2023 ਦੇ ਵਿੱਚ ਅਸੀਂ ਸਬਮਿਸ਼ਨ ਕੀਤੀ ਸੀ, ਰਿਪਰੈਜ਼ੈਂਟੇਸ਼ਨ ਦਿੱਤੀ ਸੀ ਸੰਜੀਵ ਅਰੋੜਾ ਜੀ ਨੂੰ, ਜਿਹੜਾ ਇਹ ਭਾਈ ਸਾਹਿਬ ਕਹਿ ਰਹੇ ਜੀ ਪੋਲੀਟੀਕਲ ਵੈਂਡੇਟਾ ਰਿਟ 'ਚ ਲਿਖ ਕੇ ਦੇ ਰਹੇ ਹੈ। ਸੈਪਟੈਂਬਰ 2024 ਦੇ 23 ਦੇ ਵਿੱਚ ਸੰਜੀਵ ਜੀ ਦਾ ਐਮਐਲਏ ਇਲੈਕਸ਼ਨ ਲੜਨ ਦਾ ਕੋਈ ਸੀਨ ਨਹੀਂ ਸੀ। ਈਵਨ ਜਿਹੜੀ ਐਫਆਈਆਰ ਦਰਜ ਹੋਈ ਹੈ ਐਸਆਈਟੀ ਇਨਕੁਆਇਰੀ ਤੋਂ ਬਾਅਦ, ਉਹ 8 ਜਨਵਰੀ ਦੀ ਹੈਗੀ ਹੈ। ਅਸੀਂ ਭਾਈ ਸਾਹਿਬ ਪਹਿਲਾਂ ਤਾਂ ਆਸ਼ੂ ਜੀ ਨੂੰ ਕਿਹਾ ਸੀਗਾ, ਆਸ਼ੂ ਜੀ ਨੇ ਕਿਹਾ ਜੀ ਮੈਨੂੰ ਮਿਲਣ ਦਾ ਕੋਈ ਫਾਇਦਾ ਨਹੀਂ, ਮੈਂ ਕੁਝ ਨਹੀਂ ਕਰ ਸਕਦਾ। ਫਿਰ ਸੰਜੀਵ ਅਰੋੜਾ ਜੀ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ, ਸੰਜੀਵ ਅਰੋੜਾ ਜੀ ਨੇ ਪਰਚਾ ਨਹੀਂ ਭਾਈ ਸਾਹਿਬ ਦਰਜ ਕਰਾਇਆ। ਸੰਜੀਵ ਅਰੋੜਾ ਜੀ ਨੇ ਡੀਸੀ ਸਾਹਿਬ ਨੂੰ ਕਹਿ ਕੇ ਕਿ ਇਹਨਾਂ ਦੀ ਗੱਲ ਸੁਣੀ ਜਾਵੇ ਸਟੂਡੈਂਟਸ ਦੀ, ਉਹਨਾਂ ਨੇ ਸਾਡੀ ਗੱਲ ਸੁਣੀ ਔਰ ਉਹਨਾਂ ਨੇ ਐਸਆਈਟੀ ਬਿਠਾਈ। ਦਸੰਬਰ 2023 ਚ ਉਹਨਾਂ ਨੇ ਐਸਆਈਟੀ ਬਿਠਾਈ, ਜਿਨ੍ਹਾਂ ਨੇ 2 ਮਹੀਨੇ ਲਗਾ ਕੇ ਮੇਰੇ ਕੋਲ ਇਨਕੁਆਇਰੀ ਕੰਪਲੀਟ ਕੀਤੀ। ਉਸ ਬੇਸ ਤੇ ਲੁਧਿਆਣਾ ਇੰਪਰੂਵਮੈਂਟ ਟਰਸਟ ਨੇ ਐਫਆਈਆਰ ਦਰਜ ਕਰਾਈ। ਇਹਨਾਂ ਨੇ ਰਿਟ ਫਾਈਲ ਕੀਤੀ ਹੈ 11 ਮਾਰਚ 2025। ਅਸੀਂ ਪਾਰਟੀ ਨਹੀਂ ਸੀ ਬਣੇ ਨਾ, ਸਾਨੂੰ ਤਾਂ ਹੁਣ ਇੱਕ ਦੋ ਦਿਨ ਪਹਿਲਾਂ ਜਦੋਂ ਰਿਟ ਦੇ ਪੇਪਰ ਮਿਲੇ, ਉਹਦੇ ਚ ਨਾਮ ਆ ਗਿਆ, ਤਾਂ ਹੀ ਪਤਾ ਲੱਗਿਆ ਨਾ ਭਾਈ ਸਾਹਿਬ। ਜੇ ਮੈਨੂੰ 11 ਮਾਰਚ ਨੂੰ ਪਤਾ ਲੱਗ ਜਾਂਦਾ ਤੇ ਮੈਂ 11 ਮਾਰਚ ਨੂੰ ਤੁਹਾਨੂੰ ਬੁਲਾਉਂਦਾ। ਭਾਈ ਸਾਹਿਬ, ਸਾਨੂੰ ਭਾਰਤ ਭੂਸ਼ਣ ਆਸ਼ੂ ਦਾ ਤੇ ਨਾਮ ਨਹੀਂ ਸੀ ਪਤਾ ਨਾ।
ਆਸ਼ੂ ਦਾ ਨਾਮ ਨਹੀਂ, ਉਹ ਫਿਰ ਨਾਮ ਆਉਣ ਤੋਂ ਬਾਅਦ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮੈਂ ਅਸੀਂ ਯੈਸ, ਇਹੀ ਤੇ
ਹੁਣ ਉਹ ਭਾਰਤ ਭੂਸ਼ਣ ਆਸ਼ੂ ਦਾ ਨਾਮ ਆਇਆ, ਫਿਰ ਕਰ ਰਹੇ ਹੋ?
ਯੈਸ ਭਾਈ ਸਾਹਿਬ, ਇਲੈਕਸ਼ਨ ਚੱਲ ਰਿਹਾ ਦਾ ਮਤਲਬ ਇਹ ਤੇ ਨਹੀਂ ਹੈਗਾ ਨਾ ਕਿ ਅਸੀਂ ਤਾਂ ਭਾਰਤ ਭੂਸ਼ਣ ਆਸ਼ੂ ਦਾ ਨਾਮ ਕਿਤੇ ਨਹੀਂ ਲਿੱਤਾ ਸੀਗਾ। ਅਸੀਂ ਜਿਹੜਾ ਤੁਹਾਨੂੰ ਦੱਸਿਆ ਕਿ ਜਿਹੜੀ ਸਭ ਤੋਂ ਪਹਿਲੀ ਅਪ੍ਰੈਲ ਚ ਲਗਾਈ ਸੀ ਅਸੀਂ 2023, ਸੀਪੀ ਸਾਹਿਬ ਨੂੰ ਦਿੱਤੀ ਸੀ, ਉਹਦੇ 'ਚ ਅਸੀਂ ਉਹਨਾਂ ਨੂੰ ਕਹਿਤਾ ਕਿ ਸਾਨੂੰ ਲੱਗਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਦਾ ਹੱਥ ਹੋ ਸਕਦਾ ਹੈ। ਭਾਈ ਸਾਹਿਬ, ਆਸ਼ੂ ਮੈਂ ਇਹਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਤੁਹਾਨੂੰ ਕਰ ਰਿਹਾ ਅੱਜ ਦੇ ਪ੍ਰੈਸ ਕਾਨਫਰੰਸ ਦੇ ਮੁੱਦੇ ਦੀ ਗੱਲ ਕਰ ਰਿਹਾ ਹਾਂ ਕਿ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਇਹ ਬੰਦਾ ਖੁਦ ਕਹਿ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਕਰਕੇ ਪੋਲੀਟੀਕਲ ਵੈਂਡੇਟਾ ਹੈ, ਸੰਜੀਵ ਅਰੋੜਾ ਜੀ ਪੋਲੀਟੀਕਲ ਵੈਂਡੇਟਾ ਕਰ ਰਹੇ ਹੈ, ਉਹਦੀ ਤੁਹਾਨੂੰ ਮੈਂ ਕਲੈਰੀਫਿਕੇਸ਼ਨ ਦੇ ਰਿਹਾ। ਤੁਸੀਂ ਦੱਸੋ, ਇਹ ਚੀਜ਼ ਦਾ ਇਲੈਕਸ਼ਨ ਨਾਲ ਕੋਈ ਕਨੈਕਸ਼ਨ ਹੈ? ਤੁਹਾਨੂੰ ਨਾਂ ਦੱਸਦੇ ਅਸੀਂ ਐਜ਼ ਅ ਸਟੂਡੈਂਟ ਅਸੀਂ ਤੁਹਾਨੂੰ ਤੁਹਾਡੇ ਨੌਲੇਜ 'ਚ ਹੀ ਲਿਆ ਸਕਦੇ ਹਾਂ। ਇਹ ਹੁਣ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ, ਠੀਕ ਹੈ। ਤੁਹਾਡੇ ਰਾਹੀਂ ਸਰਕਾਰ ਨੂੰ ਵੀ ਪਤਾ ਲੱਗੂਗਾ ਕਿ ਆਹ ਚੀਜ਼ ਹੈਗੀ ਹੈ, ਇਹ ਆਹ ਗੱਲਾਂ ਕਰ ਰਹੇ ਹੈ ਆਪਣੇ ਆਪ ਨੂੰ ਕਵਰ ਕਰਨ ਦੀ ਖਾਤਰ, ਠੀਕ ਹੈ। ਇਹ ਤਾਂ ਉਹਨਾਂ ਨੇ ਦੇਖਣਾ ਹੈ। ਅਸੀਂ ਪਹਿਲੇ ਹੀ ਕਹਿੰਦੇ ਆ ਕਿ ਜਦੋਂ ਸੰਜੀਵ ਅਰੋੜਾ ਜੀ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਉਦੋਂ ਉਹਨਾਂ ਦਾ ਐਮਐਲਏ ਦਾ ਨੇੜੇ ਤੇੜੇ ਵੀ ਨਾਮ ਨਹੀਂ ਸੀਗਾ।
ਰਾਜ ਸਭਾ ਮੈਂਬਰ ਦੇ।
ਠੀਕ, ਉਦੋਂ ਰਾਜ ਸਭਾ ਮੈਂਬਰ ਸੀਗੇ, ਠੀਕ ਹੈ।
ਗੋਗੀ ਜੀ ਸੀਗੇ।
ਉਦੋਂ ਗੋਗੀ ਜੀ ਅਲਾਈਵ ਸੀਗੇ। ਈਵਨ ਐਫਆਈਆਰ ਜਿਸ ਦਿਨ ਲੌਜ ਹੋਈ ਹੈ, ਉਸ ਦਿਨ ਵੀ ਗੋਗੀ ਜੀ ਅਲਾਈਵ ਸੀ, ਠੀਕ ਹੈ। ਅਸੀਂ ਗੋਗੀ ਜੀ ਨੂੰ ਵੀ, ਉਹਨਾਂ ਨੇ ਵੀ ਸਾਡੀ ਬੜੇ ਧਿਆਨ ਨਾਲ ਗੱਲ ਸੁਣੀ ਸੀਗੀ, ਠੀਕ ਹੈ। ਤੇ ਅਸੀਂ ਸੰਜੀਵ ਅਰੋੜਾ ਜੀ ਨੂੰ ਕਾਹਦੇ ਲਈ ਕਹੀਏ? ਇਹ ਤੁਸੀਂ ਜਿਹਦੇ ਨੌਲੇਜ ਲੈ ਕੇ ਆਣਾ, ਲੈ ਕੇ ਆਓ। ਸਾਡਾ ਫਰਜ਼ ਹੈ ਤੁਹਾਨੂੰ ਨੌਲੇਜ ਦੱਸਣਾ। ਹਾਂ।